ਜਿਹੜੇ ਬਾਈ ਟਾਈਮ ਵਾਲੇ ਕਬੂਤਰ ਕੱਟੇ ਗਏ, ਅਰਸ਼ ਰਾਊਕੇ, ਲਾਭਾ ਮੁਕਤਸਰ, ਚਮਕੌਰ ਥਰਾਜ ਵਾਲਾ, ਛਿੰਦਾ ਮੋਗਾ, ਮੂਸ਼ੀ ਮੂਲਿਆਂ ਵਾਲੀ, ਸ਼ਨੀ ਨਵਾਂ ਕਿਲਾ ਤੇ ਜਸਵਿੰਦਰ ਹਰਗੇ ਵਾਲਾ, ਇਹ ਕਬੂਤਰ ਕੱਟੇ ਗਏ ਜੀ ਇੱਕ ਪਚਵੰਜਾ ਦੇ।
ਠੀਕ ਹੈ। ਸਾਰੇ ਕਿੰਨੇ ਕੱਟੇ ਗਏ ਹੁਣ ਤੱਕ?
ਸਾਰੇ ਦੋ ਪਹਿਲਾਂ ਟਾਈਮ 'ਚ ਕੱਟੇ ਗਏ, ਚਾਰ ਪੰਜ ਬਹਿ ਗਏ, ਦਸ ਕੁ ਕਬੂਤਰ ਕੱਟੇ ਗਏ ਆ।
ਠੀਕ।
ਚਲੋ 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 ਬਾਈ ਨੇ।
ਉਹ ਸਾਨੂੰ ਡੰਡਿਆਂ ਵਾਲਾ ਕਦੋਂ ਬਹਿ ਕੇ ਨੀ ਕੋਠੇ ਤੇ ਪੁੱਠਾ ਡਿੱਗਿਆ, ਉਹ ਡਿੱਗਿਆ ਥੱਲੇ ਦਾ।
ਉਹ ਮੇਰੀ ਨਾ ਨਿਗਾਹ 'ਚ ਉਹ ਇੱਥੋਂ ਐ ਕਬੂਤਰ ਚੜ ਗਿਆ ਸੀ।
ਆਹੋ।
ਕਾਲੀਆਂ ਬਗਲਾਂ ਵਾਲਾ। ਜਾ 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 ਬਾ ਅੱਧਾ ਇੱਕ ਘੰਟੇ।
ਲਓ ਬਾਈ, ਘਣੀਏ ਕਲੱਬ ਦੀ ਬਾਜੀ ਸੀ ਪਿੰਡ ਲੱਖੀ ਜੰਗਲ। ਮੋਟਰਸਾਈਕਲ ਸੀ, ਫਰਿੱਜ ਸੀ, ਤਿੰਨ ਨਾਮਾਂ ਚ ਬਾਜੀ ਸੀ। ਚਾਰ ਕਬੂਤਰ ਰਹਿ ਗਏ ਬਾਈ। ਕਿਹਦੇ ਕਿਹਦੇ ਰਹਿ ਗਏ ਬਾਈ ਚਾਰ?
ਇੱਕ ਮੱਖਣ ਸੇਮਾ, ਇੱਕ ਸੁੱਖਣ ਵਾਲਿਓ ਆ, ਤੇ ਇੱਕ ਕੌਕੇ ਵਾਲਿਆਂ ਦਾ, ਤੇ ਇੱਕ ਗੋਰਾ ਕੌਕੇ ਦਾ ਜੀ, ਇੱਕ ਜੋਤੀ ਮਲੋਟ ਦਾ।
ਠੀਕ ਆ। ਇੱਕ ਮਲੋਟ ਵਾਲੇ ਦਾ ਨਾ ਜੀ, ਇੱਕ ਜੋਤੀ ਮਲੋਟ।
ਉਹਨਾਂ ਦੀ ਅੱਡ ਸਾਂਝੀ ਹੋਈ ਵੀ ਹੈ, ਜੋਤੀ ਮਲੋਟ ਦੀ ਕਿਸੇ ਨਾਲ ਸਾਂਝੀ ਨਹੀਂ ਹੋਈ।
ਠੀਕ ਹੈ ਜੀ। ਉਹ ਦੂਜੇ ਛੀਆਂ ਦੀ ਹੋਈ ਪਈ ਸੀ ਹਨਾ।
ਹਾਂ, ਦੂਜਿਆਂ ਦੀ ਛੀਆਂ ਦੀ ਹੋਈ ਵੀ ਹੈ ਬਾਜੀ।
ਠੀਕ ਹੈ ਜੀ। ਕਬੂਤਰ ਬਾਈ ਚਾਰੇ ਹੀ ਚੰਗੇ ਆ।
ਆ ਗਿਆ ਕਿੱਲਾ, ਵੇਖੋ ਕਿੱਥੋਂ ਆਇਆ।
ਆ ਵੀ ਸ਼ਾਮ ਵਾਲਾ ਨਾ ਬਾਈ, ਆ ਸ਼ਾਮ ਵਾਲਾ ਦੂਸਰਿਆਂ ਵਾਲਾ।
ਹਾਂ, ਇਹ ਸੁੱਖਣ ਵਾਲੇ ਵਾਲਾ ਧੰਨਾ, ਸੁੱਖਣ ਵਾਲੇ ਵਾਲਾ।
ਠੀਕ ਆ, ਠੀਕ ਆ। ਲਓ ਬਾਈ, ਪੂਰੇ ਫਸੇ ਪਏ ਆ ਮੈਚ ਪਿੰਡ ਲੱਖੀ ਜੰਗਲ ਸਾਹਿਬ। ਘਣੀਆ ਬਾਜਾ,ਹਿਠਾੜ ਕਲੱਬ ਦੀ ਬਾਜੀ ਅੱਜ ਸਿਰਾ ਹੋ ਗਿਆ। ਸਾਢੇ ਪੰਜ ਹੋ ਗਏ ਬਾਈ। ਸੈੱਟ ਫਿਰਦੀ ਆ।
ਇੰਨੇ ਦਿਨਾਂ ਦਾ ਭਾਈ ਭੁੱਖਾ ਹੀ ਫਿਰਦਾ ਇਹ।
ਬਾਣਾ ਬੂਣਾ ਚ ਰੁਲ ਕੇ ਆ ਜਾਂਦੇ ਆ ਭੈਣ ਚੋਦ।
ਇਹ ਬਾਹਰ ਬਹਿਣ ਲੱਗ ਜਾਂਦੇ ਮੰਦਰ ਕੇ ਜਸਕਾਰਨ ਦੀ ਕਬੂਤਰੀ ਫਿਰੋਜ਼ਪੁਰ ਜਾਵੜੀ ਤੇ ਜੋ ਘਣੀਓ।
ਕਿੱਥੋਂ?
ਇਹਦਾ ਢਿੱਡ ਵੀ ਆ ਲਾਲ, ਤੁਹਾਡੇ ਦਾ ਢਿੱਡ ਵੀ ਸੀਗਾ ਲਾਲ?
ਢਿੱਡ ਨੀ ਊਂ ਲਾਲ ਸਿਰਾ ਗੂੜਾ ਜਮਾ।
ਓਏ ਇਹਦਾ ਢਿੱਡ ਲਾਲ ਆ।
ਜਮਾ ਲਾਲ ਸਿਰਾ ਸਾਡਾ ਕਬੂਤਰ ਗੂੜਾ ਲਾਲ ਸਿਰਾ ਜਮਾ ਆ ਚੱਲਿਆ। ਜਮਾ ਲਾਲ ਸਿਰਾ ਸਾਡਾ।
ਆਹਾ ਆਣਾ ਕਿ ਆਉਣਾ? ਹਾਂ ਜਮਾ।
ਜਮਾ ਲਾਲ ਸਿਰਾ ਬਾਈ।
ਲੈ ਗੰਧਾਰੀ ਛੱਡਾ ਦੀ ਭੈਣ ਚੋਦ।
ਨਹੀਂ, ਗੰਧਾਰੀ ਛੱਡਿਆ ਸੀ
ਗੰਧਾਰੀ ਲਾਸਟ ਪੰਜ ਗਏ ਟਾਈਮ ਤੇ ਕੱਟਾ ਗਿਆ। ਲੈ ਭੈਣ ਚੋਦ ਫਿਰਦਾ ਕਿੱਥੇ ਆ?
ਤੇ ਅੱਜ ਇੱਥੇ ਫਿਰਦਾ, ਕੀ ਕਰੂ ਕੋਈ ਇਹਨੂੰ?
ਉਹ ਬਾਣਾ ਬੂਣਾ ਚ ਕਈ ਯਾਰ ਕਬੂਤਰ ਰਹਿ ਜਾਂਦੇ ਉੱਡ ਕੇ ਆ ਗਏ।
ਨਹੀਂ, ਇਹ ਬਾਣੀ ਹੋ ਜਾਂਦੇ ਆ, ਬਾਣੀ ਨੇਰੀ ਨੂਰੀ ਨਾਲ ਗਾਂਹ ਹੋ ਜਾਂਦੇ ਆ, ਐ ਫਿਰਦੇ ਰਹਿੰਦੇ ਆ।
ਹਾਂ, ਬਾਣਾ ਬੂਣਾ ਚ ਮੁੜ ਕੇ।
ਨਾ ਨਾ, ਸਾਡਾ ਮੱਲਿਓ ਮੱਲੇ
ਬਾਜਾ ਮੱਲਿਓ ਮੱਲਿਓ
ਕਹਿੰਦਾ ਕਰੂਗੀ ਕੋਈ ਭੈਣ ਚੋਦ ਕੜੇ ਨੂੰ।
ਮੋਰਤੀ ਸਾਡੇ ਲੰਬ ਵਾਲੀ ਬਾਜੇ ਫਿਰਦੀ ਰਹੀ, ਬਾਜੋ ਨੇਰੀ ਆ ਗਈ ਕੋਠੇ ਤੋਂ ਗਈ ਆ ਨੇਰੀ ਚ।
ਤੇ ਮੇਲੇ ਮਾਰੀ ਨਿਗਾਹ ਕਬੂਤਰੀ ਤੇ।
ਸਾਡੇ ਮਹੀਨਾ ਫਿਰਦੀ ਰਹੀ ਵੀਹ ਦਿਨ, ਲੰਬ ਵਾਲੀ ਜਾ ਕੇ ਮੁੜਿਆ ਆਉਂਦੀ। ਦੋ ਆ ਜਾਂਦੇ ਸੇਮੇ ਵਾਲਾ, ਤੀਜਾ ਵੇਖੋ ਭਾਈ ਓਏ ਆ ਗਿਆ ਠੀਕ ਹੈ, ਤੇ ਉਹ ਆ ਜਾਂਦਾ, ਚਾਰੇ ਹੈਗੇ।
ਵੇਖ ਲੈ ਵੇਖ ਲੈ ਵੇਖ ਲੈ, ਚਾਰੇ ਹੀ ਵੇਖ ਲੈ।
ਗੋਲੀ ਦਿੱਤੀ ਵੀ ਆ, ਲੱਤ ਨਹੀਂ ਘੋੜਦੀ ਪੱਕੋ ਵਾਲੀ। ਹਾਂ, ਇੱਕ ਸੇਮੇ ਵਾਲਾ ਤੇ ਇੱਕ ਆਹਾ ਉਹ ਜਸਵਿੰਦਰ ਵਾਲਾ।
ਇੰਨਾ ਇੰਨਾ ਜਦੋਂ ਜ਼ੋਰ ਲਾਊਗਾ ਕੋਈ ਉਦੋਂ ਦੱਸੀ।
ਕਿੱਥੇ ਤੇ ਉਹ ਜ਼ੋਰ ਤੋਂ ਬਿਨੇ ਉੱਡਦੇ ਆ।
ਓਏ ਕਿੱਥੇ ਕੁੱਟਦਾ ਵੇਖ ਤੂੰ।
ਵੇਖ, ਨਹੀਂ ਨਹੀਂ, ਆਹ ਡੀਸੀ ਦੇ ਭਣਸਾ ਹੀ ਲੜ ਪਏ।
ਅੱਜ ਆਈ ਕੋਲ ਫਿਰ ਪੱਲੇ ਲਾ।
ਪਹਿਲੇ ਨੂੰ ਪੈਂਤੀ ਸੌ, ਦੂਜੇ ਨੂੰ ਹਜ਼ਾਰ, ਤੀਜੇ ਨੂੰ ਪੰਜ ਸੌ।
ਤਿੰਨ ਕਬੂਤਰ ਰਹਿ ਗਏ ਆ। ਟਾਈਮ ਕਿੰਨਾ ਹੋ ਗਿਆ ਵੇਖ।
ਕਿੰਨਾ ਹੋ ਜਾ ਦਿਨ ਹੋ ਗਿਆ ਤੂੰ ਕਿ
ਉਹ ਉਹ ਗੱਲ ਤਾਂ ਸੁਣ।
ਪੰਜ ਬਿਆਲੀ।
ਪੰਜ ਬਿਆਲੀ ਹੋ ਗਏ ਤੇ ਤਿੰਨ ਕਬੂਤਰ ਸ਼ਾਮਲ ਆ, ਬਾਕੀ ਕੋਈ ਕਬੂਤਰ ਨਹੀਂ। ਇਹ ਤਾਂ ਹੀ ਦੇਣੀ ਹੈਗੀ ਪੈਂਤੀ, ਪਹਿਲੇ ਨੂੰ ਪੈਂਤੀ ਸੌ ਤੇ ਮੋਟਰਸਾਈਕਲ, ਦੂਜੇ ਨੂੰ ਹਜ਼ਾਰ ਤੇ ਫਰਿੱਜ, ਤੀਜੇ ਨੂੰ ਪੰਜ ਸੌ ਤੇ ਕੱਪ। ਠੀਕ ਆ? ਇਹਨਾਂ ਦੀ ਜਿੰਨਾ ਦੀ ਸਾਂਝੀ ਹੋਈ ਆ, ਉਹ ਆਪਦੇ ਆਪ ਵੰਡਣਗੇ। ਜਿਹੜਾ ਇਕੱਲਾ ਫਿਰਦਾ, ਉਹਨੂੰ ਜਿਹੜੀ ਕਿਸਮਤ ਚ ਹੋਇਆ ਉਹ ਮਿਲ ਜੂਗਾ।
ਲੋਟ ਆ ਗਿਆ ਜੋਤੀ ਮਲੋਟ।
ਆ ਗਿਆ, ਆ ਗਿਆ ਬਾਈ, ਨਿਕਾ ਗਿਆ।
ਬੇਫਿਕਰ ਰਹੋ ਤੁਸੀਂ ਕਿਰਾ।
ਕਿੰਨੇ ਕਲੀਅਰ ਆ?
ਕਿੱਥੇ ਆ ਕਬੂਤਰ?
ਇੱਧਰ ਕੰਧਾਂ ਕੰਨੀ, ਕੰਧਾਂ ਕੰਨੀ, ਕੰਧਾਂ ਕੰਨੀ ਹੱਥ ਕਰੀ ਜਾਂਦਾ।
ਮੈਂ ਮੋਬਾਈਲ
ਉਹ ਉੱਥੋਂ ਹੀ ਬਹਿੰਦਾ ਆ। ਸਾਨੂੰ ਉਹਨੇ ਥੋੜ੍ਹਾ ਵਾ ਤੁਸੀਂ ਦਾ।
ਹਾਂ, ਕੀ ਆਂਦਾ? ਇਹਦਾ ਸਾਡਾ ਤਾਂ ਉੱਚਾ ਸੀ।
ਸਾਡਾ ਉੱਚਾ ਸੀ।
ਹਾਂ, ਰੌਲਾ ਪਾਉਣ ਨੂੰ ਐਵੇਂ ਨਾ ਭੂਆ ਦੀ ਕਿਤੇ।
ਕੋਈ ਨਹੀਂ, ਕੋਈ ਨਹੀਂ, ਕਲੀਅਰ ਬਈ ਇਹ।
ਤਿੰਨ ਕਬੂਤਰ ਰਹਿ ਗਏ ਬਾਈ, ਮੱਖਣ ਸੇਮਾ, ਇੱਕ ਹੀ ਜੋਤੀ ਮਲੋਟ ਬਾਈ, ਤੀਜਾ
ਹਾਂਜੀ, ਜੋਤੀ ਮਲੋਟ।
ਮੱਖਣ ਸੇਮਾ,
ਮੱਖਣ ਸੇਮਾ, ਜੋਤੀ ਮਲੋਟ,
ਗੋਰਾ ਕੌਂਕੇ,
ਗੋਰਾ ਕੌਂਕੇ।
ਗੋਰਾ ਕੌਂਕੇ। ਆਹਾ ਗੋਰਾ ਕੌਂਕੇ ਦਾ।
ਅੱਡੋ ਅੱਡ ਬੈਚ ਲੱਗਿਆ ਪਿਆ, ਇੱਕ ਪਾਸੇ ਕੱਲਾ ਜੋਤੀ ਮਲੋਟ ਆ, ਦੂਜੇ ਛੀਆਂ ਦੀ ਹੋਈ ਸੀ, ਉਹਨਾਂ ਚੋਂ ਦੋ ਰਹਿ ਗਏ ਹੈਗੇ।
ਛੀਆਂ ਚ ਦੋ ਰਹਿ ਗਏ,
ਹਾਂ।
ਇੱਕ ਕੌਂਕਿਆਂ ਵਾਲਾ ਤੇ ਇੱਕ ਆ ਸੇਮੇ ਵਾਲਾ, ਛੀਆਂ ਚ ਹੈ ਨਾ, ਮਲੋਟ ਵਾਲਾ ਬਾਹਰ।
ਹੈਲੋ,
ਹੂੰ
ਤਿੰਨ ਫਿਰਦੇ, ਤਿੰਨ ਤਿੰਨ
ਲੈ ਬਈ ਆ ਮੱਖਣ ਸੇਮੇ ਕੀ ਮੋਟਰਸਾਈਕਲ ਮੋਟਰਸਾਈਕਲ ਕਰਦੀ ਫਿਰਦੀ ਹੈ ਕਿਰਾਂ ਦਾ। ਲੈ ਬਾਈ ਛੱਪੜ 'ਚ ਬਹਿੰਦਾ ਓਏ ਕਿ ਬਹਿ ਗਿਆ?
ਨਹੀਂ ਨਹੀਂ ਬੈਠਾ ਨਹੀਂ।
ਨਹੀਂ ਬੈਠਾ, ਟੱਪਿਆ ਆ ਉਹ, ਟੱਪ ਗਿਆ ਟੱਪ ਗਿਆ ਟੱਪ ਗਿਆ। ਨਾਮਾਂ ਤੇ ਉੱਡੀ ਜਾਂਦੇ ਆ ਬਈ ਕਬੂਤਰ ਤਿੰਨ। ਛੱਪੜ 'ਚ ਬੈਠੀ ਜਾਂਦੀ ਆ ਬਈ ਸੇਮੇ ਵਾਲੀ। ਏ ਏ
ਇਹ ਇਹ ਡੰਡੇ ਵਾਲਾ ਹੋ ਗਿਆ, ਡੰਡੇ ਵਾਲਾ ਵੀ ਉੱਠੀ ਗਿਆ।
ਛੱਪੜ 'ਚ ਬਹਿੰਦਾ ਏ, ਡੰਡਿਆਂ ਵਾਲਾ ਵੀ ਛੱਪੜ 'ਚ ਬਹਿੰਦਾ ਏ। ਛੱਪੜ 'ਚ ਬਹਿੰਦੇ ਆ ਬਈ, ਅਜੇ ਬੈਠੇ ਨਹੀਂ ਦੋ। ਡੰਡਿਆਂ ਵਾਲਾ ਉਹ ਆ ਗਿਆ ਏ, ਛੱਪੜ 'ਚ ਬੈਠੀ ਜਾਂਦੀ ਆ ਬਈ। ਜਾ ਵੜੋ ਉਹ ਛੱਪੜ ਤੇ, ਜਾ ਵੜੋ। ਨਿਕਲੀ ਨਹੀਂ ਬਾਈ ਸੇਮੇ ਵਾਲੀ ਕਬੂਤਰੀ ਤੋਂ। ਹੋ ਆ ਗਿਆ ਕਬੂਤਰੀ ਬੈਠੀ ਨਹੀਂ, ਆ ਗਈ ਆ ਗਈ ਬੋਰਡ ਉੱਤੋਂ ਦੀ। ਦੂਜਾ ਬਹਿ ਗਈ ਬਾਈ ਉਹ ਕਬੂਤਰੀ ਸੇਮੇ ਵਾਲੀ ਛੱਪੜ ਤੇ। ਕਿੱਥੇ ਛੱਪੜ ਤੇ ਨਹੀਂ ਬੈਠਾ? ਵੇਖੋ ਬੰਦਾ ਤਾਂ ਹੈਗਾ ਥੱਲੇ,
ਕੋਠੀ ਤੇ ਬਹਿ ਗਏ ਉਹ ਮਗਰ।
ਕੋਠੀ ਤੇ ਬੈਠ ਗਿਆ ਵੀਰੇ।
ਜੋਤੀ ਵਾਲਾ, ਜੋਤੀ ਵਾਲਾ ਕਬੂਤਰ, ਜੋਤੀ ਵਾਲਾ।
ਤੇ ਬਾਣਾ ਨੂੰ ਗਿਆ ਸਿਵਿਆਂ ਨੂੰ। ਹੈਲੋ, ਹਾਂ ਡੰਡਿਆਂ ਵਾਲਾ ਕਬੂਤਰੀ ਬੈਠੀ ਨਹੀਂ ਇੱਥੇ।
ਬਹਿ ਗਿਆ ਉਹ ਵੀ ਕਬੂਤਰ ਬਹਿ ਗਿਆ।
ਹੈ ਓਏ ਹੈਲੋ ਓਏ, ਹੋ ਗਿਆ ਹੋ ਗਿਆ ਭੈਣ ਦੇ ਲੱਖੇ ਦੇ ਘਰ ਕੰਨੀ ਜਮਾਂ ਸਿਰਿਆ ਗੱਡੀ ਉਹ ਟਿਕ ਕੇ ਉਹ
ਆ ਵੀ ਬਹਿ ਗਿਆ ਕਬੂਤਰ, ਆ ਵੀ ਬਹਿ ਗਿਆ ਗੋਰਾ ਕੌਂਕੇ ਵੀ ਬਹਿ ਗਿਆ।
ਓਏ ਕਬੂਤਰ ਚੈੱਕ ਕਰ ਲਓ ਬਾਈ ਤੁਸੀਂ, ਕਬੂਤਰ ਚੈੱਕ ਕਰ ਲਓ ਜੋਤੀ ਦਾ।
ਵਾਹਣਾ ਚ ਜਾਵੜਿਆ ਜਮਾਂ ਵਾਹਣਾ ਹੀ ਪਈ ਜਾਂਦਾ ਲੱਖੇ ਦੇ ਘਰ ਕੰਨੀ।
ਕਾਲੋ ਛੇਤਰ ਦਾ ਪਹਿਲਾ ਨੰਬਰ ਜੋਤੀ ਮਲੋਟ ਦਾ ਬਣ ਗਿਆ ਬਾਈ।
ਉਹ ਦਾ ਡੰਡਿਆਂ ਦਾ
ਇਹਨਾਂ ਨੂੰ ਵਿਖਾਓ
ਗਿਆ ਇੱਧਰ ਹੀ। ਠੀਕ ਆ, ਬਹਿ ਗਏ ਬਾਈ, ਬਹਿ ਗਏ, ਨਿਬੜ ਗਿਆ।
ਨਿਬੜ ਗਿਆ।
ਕੀ ਕੀ ਬਣਿਆ?
ਪਹਿਲਾ ਨੰਬਰ ਜੋਤੀ ਮਲੋਟ, ਦੂਜਾ ਨੰਬਰ ਗੋਰਾ ਕੌਂਕੇ, ਤੀਜਾ ਨੰਬਰ ਮੱਖਣ ਸੇਮਾ।
ਠੀਕ ਆ,
ਮੋਟਰਸਾਈਕਲ ਲੈ ਗਿਆ ਜੀ ਜੋਤੀ ਮਲੋਟ, ਨਾਲੇ ਕਿਸੇ ਨਾਲ ਸਾਂਝੀ ਨਹੀਂ ਸੀ।
ਇਹਦੀ ਸਾਂਝੀ ਨਹੀਂ ਸੀ ਕਿਸੇ ਨਾਲ ਨਾ। ਠੀਕ ਆ ਬਾਈ,
ਪੈਂਤੀ ਸੌ ਦੀ ਜਿੱਤ ਲੈ ਗਿਆ।
ਠੀਕ ਆ ਜੀ।
ਤੈਨੂੰ ਤੈਨੂੰ ਰਹਿ ਸਹੀ ਦਿੱਤੀ ਸੀ ਨਾ ਵੀ ਹੁਣ ਕਰੀ ਨਾ ਕਿਸੇ ਨਾਲ,
ਕਿਹਦਾ ਸੀ ਬਾਈ ਆਪਣਾ ਕਬੂਤਰ ਸੀ?
ਵਧਾਈਆਂ ਤੈਨੂੰ।
ਤੈਨੂੰ ਆਵਾਜ਼ ਮਾਰੀ ਸੀ ਨਾ ਉੱਤੋਂ।
ਵਧਾਈਆਂ ਬਾਈ।
ਮੈਂ ਆਣਾ ਸਿਰਾ ਯਾਰ, ਅਸੀਂ ਤਾਂ ਤੁਹਾਡਾ ਕਲੱਬ ਤੇ ਉਹ ਪੁੱਛੋ ਵਾਲੇ ਦੀ ਸਲਾਹ ਕਰਦੇ ਨੇ ਵੀ ਪੰਜਾਬ 'ਚ ਦੋ ਕਲੱਬ।
ਹਾਂ ਲਓ ਬਈ, ਫਿਰਦਾ ਕਬੂਤਰ ਹਜੇ ਬਈ ਮੋਟਰਸਾਈਕਲ ਜਿੱਤ ਕੇ। ਇੱਕ ਪਾਸੇ ਸ਼ੀਆਂ ਦੀ ਸਾਂਝੀ ਸੀ, ਇੱਕ ਪਾਸੇ ਬਈ ਜੋਤੀ ਮਲੋਟ, ਕਿਸੇ ਨਾਲ ਨਹੀਂ ਸਾਂਝੀ ਸੀ ਬਈ। ਆਹ ਆਉਂਦਾ ਕਬੂਤਰ ਬਈ ਮੋਟਰਸਾਈਕਲ ਪਲੱਸ ਵਾਧੇ ਵਾਲੀ ਬਾਜੀ ਜਿੱਤਿਆ।
ਮੰਜੀ ਦੇ ਦੇ
ਵਾਧਾ ਤਾਂ ਹੈ ਨਹੀਂ ਸੀ ਇਹਦੇ ਨਾ ਬਈ, ਵਾਧਾ ਤਾਂ ਹੈ ਨਹੀਂ ਸੀ।
ਓਏ ਇੱਥੇ ਨਹੀਂ ਭਜਾਇਆ ਉਹਨੂੰ, ਇੱਥੇ ਨਹੀਂ ਭਜਾਇਆ ਉਹਨੂੰ ਜਿਹਨੂੰ ਤੁਸੀਂ ਕਹੀ ਜਾਂਦੇ ਹੋ।
ਲਓ ਬਈ,
ਓਏ ਇਹਨੇ ਤਾਂ ਭਜਾਇਆ ਉਹਨੂੰ, ਇੱਥੇ ਨੇ ਭਜਾਇਆ ਉਹਨੂੰ। ਓਏ ਓਏ ਇੱਥੇ ਦਾ ਬੰਦਾ ਸੀ, ਇੱਥੇ ਨੇ ਭਜਾਇਆ ਉਹਨੂੰ। ਮਿਲ ਗਿਆ, ਮਿਲ ਗਿਆ ਬਾਈ।
ਆ ਪਈ ਸੋਟੀ ਦਾ ਆਵੇ ਪਈ ਯਾਰ,
ਬਾਈ, ਫੜਾਈ ਯਾਰ।
ਫੜਾ ਤਾਂ ਹੋ ਕੇ ਫੜੋ ਇੱਕ
ਚਲੋ
ਆ ਡੋਲਾ ਤੇ ਉਹ ਫੜਾਈ ਬਾਈ ਯਾਰ। ਓਏ ਗੁਰਮਨ, ਉਹ ਡੋਲਾ ਤੇ ਗਲਾਸ ਚੱਕ ਕੇ ਲੈ ਗਿਆ। ਉਹ ਖਰਚਾ ਹਜੇ ਸਮਾਨ ਫੜਾਉਣਾ ਤੈਨੂੰ ਅੱਜ।
ਬੱਜੀ ਵੇਖੀ ਕਬੂਤਰ ਆਪਣਾ, ਕਬੂਤਰ ਵੇਖੀ।
ਆ ਕੋਠੀਆਂ ਫੜਾ।
ਨਹੀਂ, ਸਾਡੀ ਢਾਂਗੀ ਤਾਂ ਹੋਰ ਆ,
ਹੈ ਨਾਲ ਤਾਂ ਉਹ ਲੰਬੀ ਸੀ।
ਉਹ ਲੰਬੀ ਆ।
ਹੋਰ ਲਓ ਬਈ, ਫੜ ਲੈ ਇਹਨੂੰ, ਆਈ ਫੜ ਲੈ। ਲੈ ਜੂ ਲੈ ਜੂ, ਇਹ ਕਿੱਥੇ ਉੱਡਦੀ ਆ? ਕਿਹੜਾ ਪਿੰਡ ਆ ਬਈ?
ਮਲੋਟ ਬਾਈ, ਪਿੰਡ ਮਲੋਟ, ਪਿੰਡ ਮਲੋਟ ਬਾਈ, ਪਿੰਡ ਮਲੋਟ ਕੀਪਾ ਜਿੱਥੋਂ ਦਾ ਦੂਸਰਾ ਵਾਲਾ।
ਸ਼ਹਿਰ ਹੀ ਪਿੰਡ ਮਲੋਟਾ ਹੈ। ਠੀਕ ਆ।
ਹਾਂ, ਉੱਥੋਂ ਦੀ ਆ।
ਕੀ ਨਾਮ ਬਈ ਆਪਣਾ?
ਮੇਰਾ ਗੁਰਮੀਤ ਆ ਬਾਈ, ਗੁਰਮੀਤ।
ਗੁਰਮੀਤ। ਉਸਤਾਦ ਕੌਣ ਆ ਬਈ ਆਪਣਾ?
ਉਸਤਾਦ ਯਾਰ ਮੇਰਾ ਸੀਗਾ ਸ਼ਿਕਾਰੀ ਸੀ ਮਲਕੀਤ, ਮਲਕੀਤ ਪੱਕਾ ਨਾਂ ਸੀ ਸ਼ਿਕਾਰੀ, ਭਰਾ ਹੀ ਸੀ ਆਪਣਾ, ਉਹਨੇ ਦੱਸਿਆ ਸਾਰਾ ਕੁਝ।
ਠੀਕ ਹੈ, ਠੀਕ ਹੈ।
ਹਾਂ।
ਲਓ ਬਈ, ਆਹ ਬਾਈ ਨੇ ਜਿੱਤੀ ਅੱਜ ਬਾਜੀ ਘਣੀਏ ਕਲੱਬ ਵਾਲੀ, ਜਿਹੜੀ ਪਿੰਡ ਲੱਖੀ ਜੰਗਲ ਸਾਹਿਬ ਹੋਈ ਸੀ। ਛੇ ਕਬੂਤਰਾਂ ਦੀ ਇੱਕ ਪੈ ਸਾਂਝੀ ਸੀ ਬਾਈ ਦੀ, ਕਿਸੇ ਨਾਲ ਸਾਂਝੀ ਨਹੀਂ ਸੀ ਬਾਈ। ਮੋਟਰਸਾਈਕਲ ਪਲੱਸ ਪੈਂਤੀ ਸੌ ਦੀ ਜਿੱਤ ਜਿੱਤਿਆ ਬਈ ਕਬੂਤਰ। ਕਬੂਤਰ ਅਜੇ ਫਿਰਦਾ, ਦਸ ਮਿੰਟ ਹੋ ਗਏ ਬਈ ਬਾਜੀ ਨਿਬੜੀ ਨੂੰ। ਬਹੁਤ ਤਗੜਾ ਕਬੂਤਰ ਉੱਡਿਆ, ਉਹ ਪੂਰਾ ਉੱਚਾ ਫਿਰਦਾ ਬਈ।
ਛੇ ਵੱਜ ਕੇ ਚਾਰ ਮਿੰਟ ਹੋ ਗਏ ਬਈ, ਬਹੁਤ ਤਗੜਾ ਉੱਡਿਆ ਕਬੂਤਰ ਬਾਈ। ਠੀਕ ਆ ਬਈ, ਬਹੁਤ ਬਹੁਤ ਵਧਾਈਆਂ ਤੁਹਾਨੂੰ ਬਈ।
ਬਹੁਤ ਬਹੁਤ ਬਈ ਤੈਨੂੰ ਵੀ ਵਧਾਈਆਂ, ਧੰਨਵਾਦ ਹੈ ਤੇਰਾ।